ਕਰਨ ਜਾ ਰਹੇ ਨੇ। ਕਿਲਾ ਰਾਏਪੁਰ ਦੀ ਸੁਸਾਇਟੀ 25 ਸੁਹਾਵੀਆ ਅਤੇ ਪੰਜਾਬ ਸਰਕਾਰ ਦੀ ਇਹ ਪਹਿਲ ਕਦਮੀ ਹੈ ਕਿ ਐਵੇਂ ਨਹੀਂ ਰੂਰਲ ਓਲੰਪਿਕਸ ਦੇ ਨਾਂ ਨਾਲ ਜਾਣਿਆ ਜਾਂਦਾ ਕਿਲਾ ਰਾਏਪੁਰ ਦੀਆਂ ਖੇਡਾਂ ਨੂੰ। ਇੱਥੇ ਹਰ ਵਾਰ ਨਵੀਆਂ ਗੇਮਾਂ, ਨਵੇਂ, ਉਹ ਦੇਖੋ ਸੁੱਟੀ ਝੰਡੀ ਆ ਰਹੇ ਨੇ ਟ੍ਰਾਈਸਾਈਕਲ ਤੇ ਮੇਰੇ ਵੀਰ, ਇੱਕ ਸਮਾਜ ਦਾ ਅਜਿਹਾ ਅੰਗ ਜਿਹਨੂੰ ਕਿ ਮੂਹਰੇ ਆਉਣ ਦੇ ਲਈ ਕਿਲਾ ਰਾਏਪੁਰ ਦਾ ਸਟੇਡੀਅਮ ਗਵਾਹੀ ਭਰ ਰਿਹਾ। ਵਾਕ ਆਫ ਕਰਦੇ ਉਹਨਾਂ ਨੂੰ, ਵਾਕ ਆਫ, ਵਾਕ ਆਫ। ਇਹ ਪਿਛੜਿਆ ਹੋਇਆ ਸਮਾਜ ਸਮਝਿਆ ਜਾਂਦਾ, ਪਰ ਇਸ ਨੂੰ ਰੂਰਲ ਓਲੰਪਿਕਸ ਦੇ ਵਿੱਚ, ਪੈਰਾ ਓਲੰਪਿਕਸ ਦੇ ਵੱਲ ਵੱਧ ਰਹੇ ਕਦਮ ਅੱਜ ਬਰਾਬਰੀ ਤੋਂ ਵੀ ਅੱਗੇ ਲੈ ਕੇ ਜਾ ਰਹੇ ਹੈ, ਕਿਉਂਕਿ ਨੈਸ਼ਨਲ ਮੀਡੀਆ ਤੇ ਕਿਲਾ ਰਾਏਪੁਰ ਦਾ ਸਟੇਡੀਅਮ ਇਹਨਾਂ ਨੂੰ ਨਵਾਂ ਜੀਵਨ ਦੇ ਰਿਹਾ ਹੈ, ਕਿਉਂਕਿ ਖੇਡਾਂ ਦੇ ਵਿੱਚ ਬਹੁਤ ਪੈਰਾਲੰਪਿਕਸ ਇੰਡੀਆ ਦੇ ਵਿੱਚ ਨਾਮ ਕਰ ਰਹੇ ਨੇ ਜਿਹੜੇ ਸਾਡੇ ਡਿਸੇਬਲ ਭੈਣ ਭਰਾ ਨੇ।
ਬਰਾਬਰੀ ਦਾ ਦਰਜਾ।
ਅਸੀਂ ਬਹੁਤ ਧੰਨਵਾਦੀ ਹਾਂ ਕਿ ਇੱਥੇ ਸਾਡੇ ਪ੍ਰਧਾਨ ਜੀ ਕਰਨਲ ਸਾਹਿਬ ਸੁਰਿੰਦਰ ਸਿੰਘ ਜੀ, ਉਹਨਾਂ ਦੀ ਟੀਮ, ਸਾਡੀ ਪੰਜਾਬ ਸਰਕਾਰ ਜਿਨ੍ਹਾਂ ਨੇ ਇਸ ਖੇਡ ਸਟੇਡੀਅਮ ਨੂੰ ਅੱਗੇ ਲੈ ਕੇ ਜਾਣ ਦੇ ਲਈ ਬੀੜਾ ਚੱਕਿਆ ਹੋਇਆ, ਜਿਹਦੇ ਵਿੱਚ ਕਿਧਰੇ ਕਬੱਡੀ ਦੇ ਮੈਚ ਹੋ ਰਹੇ ਨੇ ਲੜਕੀਆਂ ਦੇ ਤੇ ਫਸਟ, ਸੈਕੰਡ, ਥਰਡ ਦਾ ਟ੍ਰਾਈਸਾਈਕਲ ਦੇ ਵਿੱਚ ਮਲੇਰਕੋਟਲੇ ਤੋਂ ਬਿਲਾਲ ਜੀ, ਉਹ ਫਸਟ ਆਏ ਨੇ।
ਬਾਬਾ ਡੇਰੇ ਵਾਲੇ, ਕਿਲਾ ਰਾਏਪੁਰ ਡੇਰੇ ਤੋਂ। ਹਾਂ, ਨਹੀਂ ਪਤਾ। ਕਹਿੰਦੇ ਬਾਬਾ ਜੀ ਕਿਲਾ ਰਾਏਪੁਰ।
ਮੈਡਮ ਅਨੀਤਾ ਜੀ ਥਰਡ, ਵਿਕਟਰੀ ਸਟੈਂਡ ਤੇ ਆ ਜਾਣ। ਚਾਚੀ ਨੇ ਦੀਆਂ।
ਚੇਅਰਮੈਨ ਸਾਹਿਬ ਨਾਲ ਹੋ ਜਾਓ ਜੀ।
ਨਹੀਂ, ਆਪਣੇ ਸਾਰੀ ਟੀਮ ਆ ਨਾ ਜਿਹੜੀ, ਆਪਾਂ ਸਾਰੇ ਰਲ ਕੇ ਕਰਦੇ।
ਇਹ ਪੰਜਾਬ ਦੇ ਯੋਧੇ ਨੇ ਜੀ, ਪੰਜਾਬ ਦੇ ਯੋਧੇ ਨੇ ਇਹ।
ਹਾਂਜੀ, ਤੁਸੀਂ ਬਹਿ ਜਾਓ, ਤੁਸੀਂ ਬਹਿ ਜਾਓ, ਤੁਸੀਂ ਪਿੱਛੇ ਆ ਜਾਓ ਪਲੀਜ਼।
ਬਰਾਬਰ ਕੱਢ ਜਾਣਾ।
ਆਜੋ ਸਰ, ਇੱਧਰ ਆਜੋ, ਕੋਈ ਗੱਲ
ਬਾਬਾ ਕਿਰਪਾ ਰਾਮ ਬਟਾਰੀ ਵਰਸੇਸ ਸੰਤ ਬਾਬਾ ਈਸ਼ਰ ਸਿੰਘ ਕਬੱਡੀ ਕਲੱਬ ਘਲੋਟੀ। ਇਹ ਦੋਵੇਂ ਟੀਮਾਂ ਗਰਾਊਂਡ ਦੇ ਬਾਉਂਡਰੀ ਲਾਈਨ ਤੇ ਆ ਜਾਣ। ਬਾਬਾ ਕਿਰਪਾ ਰਾਮ ਕਬੱਡੀ ਕਲੱਬ ਬਟਾਰੀ ਵਰਸੇਸ ਸੰਤ ਬਾਬਾ ਈਸ਼ਰ ਸਿੰਘ ਕਬੱਡੀ ਕਲੱਬ ਘਲੋਟੀ।
ਦੋ ਤਿੰਨ ਖਿੱਚ ਲਓ ਇੱਧਰ ਉੱਧਰ ਨੂੰ ਕਰਕੇ, ਕੋਈ ਮਿਸ ਨਾ ਹੋ ਜਾਏ।
ਤੁਸੀਂ ਵੀ ਆਓ।
ਲੈ ਵੀ ਤਿਆਰ ਹੋ ਜਾਓ, ਮੁੰਡਿਆਂ ਦੇ ਵੀ ਕਬੱਡੀ ਮੈਚ ਸ਼ੁਰੂ ਹੋਣ ਜਾ ਰਹੇ ਆ। ਬਟਾਰੀ ਤੇ ਘਲੋਟੀ ਪਹਿਲਾ ਮੈਚ। ਲੜਕੀਆਂ ਦਾ ਲਗਭਗ ਮੈਚ ਖਤਮ ਹੈ, ਤਿਆਰੀ ਕਰ ਲਓ ਮੁੰਡਿਓ।